ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰਮਾਤਮਾ ਤੁਹਾਨੂੰ ਵੱਧ ਵੱਧ ਉਮਰਾਂ ਬਖਸ਼ੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੈਂ ਲਾਉਣ ਲੱਗਾ ਜੀ ਹੁਣ ਲਾਈਟ ਨੂੰ ਹੱਥ। ਹੁਣ ਇਹ ਕਰਨੀ ਆ ਇਨਵਰਟਰ 'ਚ ਤੇ ਇੱਦਾਂ, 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 ਇੱਦਾਂ। ਹੁਣ ਕੋਈ ਸਮਝ ਨਹੀਂ ਆ ਰਹੀ ਇਨਵਰਟਰ ਦੀ ਤਾਰ ਕੈਸੇ ਕਰਨੀ, ਕਿਹੜੀ ਤਾਰ ਹੈ, ਤਾਰ ਤਾਂ ਇਨਵਰਟਰ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਇਹ ਜੀ ਨੰਨੂ ਦਾ ਸਮਾਨ ਹੈਗਾ, ਇਹ ਲਿਆਈ ਹੈ ਸ਼ਹਿਰੋਂ। ਦੇਖੋ ਕੀ ਕੁਛ ਹੈ। ਇਹ ਆਂਹਦੀ ਤੀਆਂ ਦਾ ਪ੍ਰੋਗਰਾਮ ਮਨਾਉਣਾ ਹੈ। ਜੇ ਸਕੂਲ 'ਚ ਹੋਇਆ ਸਕੂਲ 'ਚ ਮਨਾ ਲਾਂਗੇ, ਜੇ ਆਪਣੇ ਪਿੰਡ ਹੋਇਆ ਪਿੰਡ, ਨਹੀਂ ਘਰੇ ਤਾਂ ਕਿਤੇ ਗਏ ਹੀ ਨਹੀਂ।
ਆ ਦੇਖੋ ਜੀ।
ਤੇ ਆਹ ਵੇਖੋ।
ਏਦਾਂ ਅੱਖਾਂ ਬੰਦ ਕਰ ਲੈਂਦੇ, ਏਦਾਂ ਖੋਲ ਲੈਂਦੇ, ਬੰਦ ਕਰ ਲੈਂਦੇ।
ਕਾਕਾ ਵੀ ਵਿਖਾਉਂਦੇ ਆ। ਤੇ ਆਹ ਵੇਖੋ ਜੀ ਇਹਦਾ ਸਮਾਨ ਨੰਨੂ ਦਾ, ਇਹ ਸਾਰਾ ਇਹ ਆਂਹਦੀ ਤੀਆਂ ਤੇ ਪਾਉਣਾ ਹੈ। ਤੇ ਲਓ। ਬਹੁਤ ਸੋਹਣਾ ਸਮਾਨ ਆ ਵੀ ਨੰਨੂ ਤੇਰਾ।
ਨੰਨੂ ਨੂੰ ਬਾਹਲਾ ਸ਼ੌਂਕ।
ਨੰਨੂ ਨੂੰ ਬਹੁਤ ਸ਼ੌਂਕ ਆ। ਨੰਨੂ ਦੀ ਮਾਂ ਨੂੰ ਵੀ ਸ਼ੌਂਕ ਆ, ਪਰ ਕਰਦੀ ਨਹੀਂ ਹੁਣ।
ਹੁਣ ਹੈ ਨੀ, ਮੈਂ ਜਾਣ ਨੀ ਜੋਗੀ, ਨਾ ਹੀ ਕੋਈ ਤੀਆਂ ਦਾ ਆਇਆ ਆਪਾਂ ਨੂੰ ਸੱਦਾ ਪੱਤਰ।
ਤਾਂ ਤੀਆਂ ਦਾ ਨਹੀਂ ਸੱਦਾ ਪੱਤਰ ਆਇਆ, ਤੁਸੀਂ ਘਰੇ ਤੀਆਂ ਲਾ ਲਓ।
ਮੈਂ ਤਾਂ ਆਪ ਆਈਂ ਕਰਨੀ।
ਹੋਰ ਆ ਦੋ ਕੁ ਆਪਾਂ ਇੱਧਰੋਂ ਸੱਦ ਲਾਂਗੇ, ਦੋ ਕੁ ਇੱਧਰੋਂ ਸੱਦ ਲਾਂਗੇ।
ਪਾ ਹੀ ਸਕਦੀ ਆ ਬੈਠੀ ਬੈਠੀ।
ਲੈ ਗਿੱਧਾ ਤਾਂ ਪਾਉਣ ਨੂੰ, ਗਿੱਧਾ ਤਾਂ ਮੈਂ ਪਾ ਦਿੰਦਾ, ਗਿੱਧੇ ਨੂੰ ਪਾਉਣ ਨੂੰ ਕੀ ਹੈ? ਲੈ ਬੈਠੇ ਨੇ ਦੋ ਹੱਥ ਤਾੜੀਆਂ ਹੀ ਮਾਰੀ ਜਾਣੀਆਂ। ਲੈ ਵਾਹ ਨੀ ਤੇਰੇ, ਗਿੱਧਾ ਪਾਉਣਾ ਆਂਹਦੀ। ਲੈ ਗਿੱਧਾ ਪਾਉਣਾ ਕਿੰਨਾ ਕੁ ਔਖਾ ਹੁੰਦਾ। ਆਹੋ ਵੀ ਗਿੱਧਾ ਪਾਉਣਾ ਕਿਹੜਾ ਇੰਨਾ ਔਖਾ? ਐਂ ਕਰੀ ਜਾਣਾ, ਐਂ, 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 ਲੈ ਗਿੱਧਾ ਪਾਓ। ਹਾਂ ਕੁੜੀਏ, ਤੂੰ ਕਿਵੇਂ ਨੱਚੇਂਗੀ? ਪਹਿਲਾਂ ਮੈਨੂੰ ਨੱਚ ਕੇ ਵਿਖਾ ਇੱਥੇ। ਐਵੇਂ ਐਵੇਂ ਹੋਰ ਹੀ ਨਾ ਦਲੱਤੇ ਜਿਹੇ ਚਲਾਈ ਚੱਲੀਂ, ਨਾ ਕੋਈ ਫਾਇਦਾ ਨਾ ਕੋਈ, ਹਨਾ। ਐਂ ਟੌਹਰ ਨਾਲ ਬਣਾਈ ਦੀ ਹੁੰਦੀ ਵੀਡੀਓ। ਸਕੂਲ 'ਚ ਜਿਹੜਾ ਫੰਕਸ਼ਨ ਹੁੰਦਾ ਨਾ, ਇਹ ਸਕੂਲ ਜੋ ਹਰੇਕ ਸਕੂਲ ਫੰਕਸ਼ਨ ਰੱਖਿਆ ਹੀ ਹੁੰਦਾ ਹੈ ਇਸ ਮਹੀਨੇ 'ਚ। ਇਹ ਨਹੀਂ ਵੀ ਕਿਸੇ ਸਕੂਲ 'ਚ ਫੰਕਸ਼ਨ ਨਹੀਂ ਹੋਊਗਾ, ਸਾਰੇ ਸਕੂਲਾਂ 'ਚ ਫੰਕਸ਼ਨ ਇਹ ਹੁੰਦਾ ਤੀਆਂ ਦਾ। ਹੁਣ ਇਹ ਤੁਸੀਂ ਉਹ ਰਿਹਰਸਲ ਕਰਕੇ ਜਾਣੀ ਹੈ, ਠੀਕ ਹੈ ਕਿ ਨਾ? ਵੀ ਕੀ ਕੀ ਕੁਝ ਕਰਨਾ ਹੈ, ਕੀ ਕੀ ਨਹੀਂ ਹੈ, ਕਿੱਦਾਂ ਨੱਚਣਾ, ਕਿੱਦਾਂ ਟੱਪਣਾ। ਐਵੇਂ ਐਵੇਂ ਕਈ ਵਾਰੀ ਆਏ ਨਹੀਂ।
ਮਨਵੀਰ, ਤੇਰੀ ਤਿਆਰੀ, ਤੇਰੀ ਤਿਆਰੀ ਕਿੱਧਰ ਹੈ?
ਤੇਰੀ ਤਿਆਰੀ ਕੀ ਹੈ? ਤੂੰ ਭੰਗੜੇ ਦਾ ਕੋਚ?
ਭੰਗੜਾ ਪਾਊਗਾ ਮਨਵੀਰ।
ਭੰਗੜਾ ਪਾਏਗਾ ਕਿ ਘਰੇ ਰਹੇਗਾ?
ਮੁੰਡਾ ਤਾਂ ਜਾ ਹੀ ਨਹੀਂ ਸਕਦਾ। ਵੇਖੋ ਮੇਰੇ ਪੇਪਰ ਵੀ ਵਾਲੇ, ਨੈਤਿਕ ਸਿੱਖਿਆ ਦਾ।
ਕਾਹਦਾ ਪੇਪਰ ਹੋਣਾ ਬਾਪੂ?
ਇਹ ਬਾਲ ਵਿਕਾਸ, ਉਰੇ ਕਰੀਂ ਮਾੜਾ ਜਿਹਾ।
ਇਹ ਹੈ ਜੀ ਬਾਲ ਵਿਕਾਸ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ। ਇਹ ਇਹਨਾਂ ਨੇ ਜੀ ਯਾਦ ਕਰਨਾ ਹੈ ਗੁਰੂ ਨਾਨਕ ਦੇਵ ਜੀ ਦੇ ਤਿੰਨ ਸੁਨਹਿਰੀ ਉਪਦੇਸ਼ ਕਿਹੜੇ ਹਨ। ਇਹ ਕਿੱਦੇ ਹੋਣਾ ਪੇਪਰ ਇਹ?
22 ਸਤੰਬਰ, ਕੀ ਕਹਿੰਦੇ ਹੁੰਦੇ ਆ?
22 ਦਸੰਬਰ ਨੂੰ?
ਸਤੰਬਰ ਨੂੰ ਤਾਂ ਨਹੀਂ।
22 ਅਗਸਤ?
ਹਾਂ।
ਅੱਛਾ।
22 ਅਗਸਤ ਨੂੰ ਹੋਣਾ।
ਤੇ ਫਿਰ ਜੇ 22 ਅਗਸਤ ਨੂੰ ਹੋਣਾ ਹੈ, ਤੇ ਟਾਈਮ ਤਾਂ ਬਹੁਤ ਥੋੜਾ ਰਹਿ ਗਿਆ, ਤੇ ਇੰਨਾ ਤੂੰ ਕਿਵੇਂ ਕਰੇਂਗੀ?
ਇਹਦੇ ਵਿੱਚ 60 ਉਹ ਹੋਣੇ, ਕੀ ਕਹਿੰਦੇ ਹੁੰਦੇ, 60 MCQ ਹੋਣੇ ਆ, ਉਹਦੇ ਆਨਸਰ ਅਸੀਂ ਦੇਣੇ ਆ ਇਸ ਤੇ।
ਓਹੋ।
ਉਹ ਤਾਂ ਆਉਂਦੇ ਹੀ ਆ।
60 ਪ੍ਰਸ਼ਨ ਹੁੰਦੇ, ਉਹ ਉੱਤਰ ਤੁਸੀਂ ਦੇਣੇ ਹੁੰਦੇ ਆ, ਹਨਾ? ਤੇ ਫਿਰ ਇਹ ਐਡੀ ਕਿਤਾਬ ਆਪਾਂ 24 ਦਿਨਾਂ ਦੇ ਵਿੱਚ ਕਿੱਦਾਂ ਯਾਦ ਕਰਾਂਗੇ?
ਇਹ ਕਿਤਾਬ ਦੇ ਵਿੱਚੋਂ ਹੀ ਉਹ ਪ੍ਰਸ਼ਨ ਆਉਣੇ ਆ, ਪ੍ਰਸ਼ਨ ਉੱਤਰ। ਇਹਦੇ ਵਿੱਚੋਂ ਆਪਾਂ ਸਾਰਾ ਕੁਝ ਯਾਦ ਕਰਨਾ ਗਾ, ਕੀ ਨਹੀਂ ਯਾਦ ਕਰਨਾ ਗਾ। ਸਾਰਾ ਕੁਝ ਯਾਦ ਕਰਕੇ ਐਨ ਫੇਰ ਟੈਸਟ ਵਧੀਆ ਹੋਊਗਾ ਤੇ ਫੇਰ ਪੇਪਰ ਵਧੀਆ ਆਊਗਾ।
ਓ ਹੋ ਹੋ ਹੋ, ਉਹ ਗੱਲ ਨਾਲ ਮੈਂ ਤੁਹਾਡੀ ਸਹਿਮਤ ਹਾਂ। ਕਿੰਨੇ ਪੇਜ ਹੈ ਇਹ ਕਾਪੀ ਦੇ, ਕਿਤਾਬ ਦੇ?
ਇਹਦੇ ਪੇਜ ਤਾਂ ਨਹੀਂ ਮੈਨੂੰ ਪਤਾ, ਪਰ ਇਹਦੇ ਪ੍ਰਸ਼ਨ ਉੱਤਰ ਜ਼ਰੂਰ ਪਤਾ ਕਿੰਨੇ ਆ ਇਹਦੇ। ਹਨਾ।
ਚੱਲ ਮੈਨੂੰ ਆਹ ਦੱਸ ਕਿੰਨੇ ਆ ਸਾਰੇ?
ਇਹਦੇ ਹਨਾ ਇੱਕ ਤੋਂ ਲੈ ਕੇ ਪ੍ਰਸ਼ਨ ਉੱਤਰ ਇੱਥੋਂ ਤੱਕ ਆ, 200 ਤੱਕ, ਸਾਡੀ 200 ਤੋਂ ਵੱਧ ਆ।
ਹਾਂ, ਇਹ 267 ਆ।
ਇੱਕ ਤੋਂ ਲੈ ਕੇ 267 ਤੱਕ ਇਹਦੇ ਪ੍ਰਸ਼ਨ ਉੱਤਰ ਆ।
ਹਾਂ, ਤੇ ਯਾਦ ਕਰਨੇ ਆ। ਹਾਂ। ਹਿਸਾਬ ਲਾ ਲਾ, 267 ਆ।
ਤੇ ਹੋਰ ਅੱਗੇ ਵੀ ਆ ਕੁਛ, ਆਹ ਵੇਖੋ।
ਉਹ ਚੱਲ ਤੂੰ ਅੱਗੇ, ਪਹਿਲਾਂ ਪਿੱਛੋਂ ਤਾਂ ਤੁਰ ਪਈਏ ਆਪਾਂ, ਅੱਗੇ ਨੂੰ ਕਿਉਂ ਭੱਜਦੇ ਆ ਜੇ? ਹਜੇ ਆਪਣਾ ਤਾਂ ਕਲੀਅਰ ਨਹੀਂ ਹੋਇਆ। ਪੁੱਤ, ਤੀਆਂ ਦਾ ਤਿਉਹਾਰ ਜਦੋਂ ਲੰਘ ਗਿਆ, ਇਹਨੂੰ ਰੱਟਾ ਲਾ, ਫੇਰ ਤੈਨੂੰ ਪੇਪਰ 'ਚ ਆਊਗਾ।
ਰੱਟਾ ਤਾਂ
ਫੇਰ ਤੂੰ ਪਾਸ ਹੋਏਂਗੀ। ਤੇ ਜੇ ਆਪਾਂ ਹਾਰ ਸ਼ਿੰਗਾਰ 'ਚ ਰਹੇ, ਠੀਕ ਹੈ, ਫੇਰ ਆਪਾਂ ਨੂੰ ਨੰਬਰ ਆਉਣ ਦੀ ਕੋਈ ਸੰਭਾਵਨਾ ਨਹੀਂ। ਠੀਕ ਹੈ?
ਨੰਬਰ ਤਾਂ ਵੀ ਆ ਜਾਣੇ, ਮੇਰੇ ਤਾਂ ਯਾਦ ਕਰ।
ਓਹੋ, ਨੰਬਰ ਤੇਰੇ ਕਾਹਦੇ ਆ ਜਾਣੇ? ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਕਿਤਾਬ ਚੱਕੇਂਗੀ ਤਾਂ ਨੰਬਰ ਆਉਣਗੇ ਕਿ ਉਹ ਬੱਸ 'ਚ ਬਹਿ ਕੇ ਉੱਥੇ ਜਾ ਕੇ ਡੈਸਕਾਂ ਤੇ ਬਹਿ ਕੇ ਮੁੜ ਆਏ, ਚੱਲ ਆਪਾਂ ਨੂੰ ਨੰਬਰ ਆ ਜਾਣਗੇ। ਕਾਕਾ ਜੀ 4 ਵਜੇ ਉੱਠਦੇ ਆ, ਠੀਕ ਹੈ? 4 ਵਜੇ ਉੱਠ ਕੇ ਫਿਰ ਤੁਹਾਡੀਆਂ ਧੌਣਾਂ ਫੜਦੇ ਆ, ਉੱਠੋ, ਉੱਠੋ, 2 ਕੁ ਮਿੰਟ ਸੌਂ ਲੈਣ ਦੇ, ਦੂਜਾ ਆਂਹਦਾ 2 ਮਿੰਟ ਸੌਂ ਲੈਣ ਦੇ। ਨਿੱਕਾ ਆਂਹਦਾ ਪਹਿਲਾਂ ਨੰਨੂ ਦੀ ਵਾਰੀ ਹੈ, ਨੰਨੂ ਕਹਿੰਦੀ ਮਨੀ ਦੀ ਵਾਰੀ ਹੈ। ਤੇ ਮਨੀ ਵੈਸੇ ਇੱਕ ਗੱਲ ਹੈ, ਮਨੀ ਆਪਦਾ ਉੱਠ ਖੜਦਾ।
ਮਨੀ ਪਹਿਲਾਂ ਉੱਠ।
ਮਨੀ ਪਹਿਲੀ ਵਾਰ ਉੱਠ ਖੜਦਾ। ਤੇਰੀ ਸੌਣੀ ਤੇਰੀ ਮਾਂ ਵਾਂਗੂ ਹੀ ਹੈ, ਬਸ ਸਿੱਧੀ ਜਿਹੀ ਗੱਲ ਹੈ।
ਮੇਰੀ ਵੀ
ਐਵੇਂ ਹੀ ਹੈ।
ਪਹਿਲਾਂ ਆਪ 3:30 ਉੱਠੀਦਾ, 4 ਵਜੇ ਇਹਨਾਂ ਨੂੰ, ਜੇ 4 ਵਜੇ ਤੇ ਨਹੀਂ, ਪਹਿਲਾਂ ਮੇਰੀ ਗੱਲ ਸੁਣ, ਇੱਧਰ ਮੂੰਹ ਚੱਕ ਕੇ ਮੈਂ ਕੀ ਕਹੀ ਜਾਂਦਾ। 4 ਵਜੇ ਤੁਹਾਨੂੰ ਜਦੋਂ ਉਠਾਉਣ ਲੱਗਦੇ ਨਾ, ਤਾਂ ਠੀਕ ਤੁਸੀਂ 5:30 ਵਜੇ ਜਾ ਕੇ ਉੱਠਦੇ ਆ, ਡੂਢ ਘੰਟਾ ਬਾਅਦ।
ਮਸਾਂ ਉੱਠਦੇ ਆ।
ਠੀਕ ਹੈ, ਤੇ 7:15 ਵਜੇ ਨੂੰ, 5:30, 6 ਵਜੇ ਐਨ ਕੰਪਲੀਟ ਕਰਕੇ ਤੁਹਾਨੂੰ 6:30, 6:15 ਹੋ ਜਾਂਦੇ ਆ। ਤੇ ਪੌਣੇ ਘੰਟੇ 'ਚ ਦੱਸ ਦੇ ਮੈਨੂੰ ਵੀ ਰੋਟੀ ਕਿਵੇਂ ਤਿਆਰ ਹੋ ਜੂਗੀ। ਇਹ ਹਾਰ ਸ਼ਿੰਗਾਰ ਬਸ ਕੋਈ ਗੱਲ ਨਹੀਂ, ਮੈਂ ਤੈਨੂੰ ਇਹ ਨਹੀਂ ਆਂਹਦਾ ਕਿ ਤੇਰੇ ਸਕੂਲ 'ਚ ਫੰਕਸ਼ਨ ਆ ਜਾਂ ਮੈਂ ਤੈਨੂੰ ਫੰਕਸ਼ਨ ਨਹੀਂ ਕਰਨ ਦੇਣਾ, ਠੀਕ ਹੈ? ਉਹ ਅਟੈਂਡ ਕਰ। ਇਹ ਮੁੜ ਕੇ ਬਾਅਦ ਦੇ ਵਿੱਚ ਇਹ ਬਾਹਰ ਨਾ ਆਵੇ ਆਹ ਸਮਾਨ। ਇਹ ਸਮਾਨ ਉਦੋਂ ਬਾਹਰ ਆਉਣਾ ਹੈ ਜਦੋਂ ਕੋਈ ਦਿਨ ਤਿਉਹਾਰ ਹੈ ਜਾਂ ਕੋਈ ਫੰਕਸ਼ਨ ਹੈ ਪਿੰਡ 'ਚ, ਜਾਂ ਵਿਆਹ ਸ਼ਾਦੀ ਆ ਗਿਆ ਜਾਂ ਕੋਈ ਮੰਗਣਾ ਸ਼ੰਗਣਾ ਹੈ ਜਾਂ ਕੁਛ ਆ ਗਿਆ, ਉਦੋਂ ਇਹ ਚੀਜ਼ ਬਾਹਰ ਆਉਣੀ ਚਾਹੀਦੀ ਹੈ, ਠੀਕ ਹੈ?
ਕੋਈ ਵਿਆਹ ਆ ਗਿਆ ਜਾਂ ਮੇਰਾ ਤਾਂ ਓਨਾ ਸਮਾਨ ਹੋਣਾ ਨੀ ਜਿੰਨਾ ਇਹਦਾ ਹੈ।
ਸ਼ਨੀਵਾਰ ਤੋਂ ਬਾਅਦ ਇਹ ਐਤਵਾਰ ਨੂੰ ਸਮਾਨ ਮੇਰੇ ਸਾਹਮਣੇ ਨਾ ਆਵੇ। ਜੇਕਰ ਇਹ ਮੇਰੇ ਸਾਹਮਣੇ ਸਮਾਨ ਆ ਗਿਆ, ਆਹ ਸਮਾਨ ਵਿਚਲਾ ਨਹੀਂ ਮਿਲਣਾ ਤੈਨੂੰ। ਇਹਦੇ 'ਚ ਪਵਾਇਆ ਕਰਾਂਗੇ ਰੋਟੀਆਂ ਤੇ ਤੁਹਾਨੂੰ ਪੈਕ ਕਰਕੇ ਇਹਦੇ 'ਚ ਭੇਜ ਦਿਆ ਕਰਾਂਗੇ।
ਮੈਂ ਤਾਂ ਕਹਤਾ ਵਧੀਆ। ਤੇ ਟਿਫਨ 'ਚ ਹੈ ਨਾ, ਇਹ ਸਮਾਨ ਨੂੰ ਕੱਢ ਕੇ ਮੈਂ ਡੱਬੇ ਵਿੱਚ ਪਾ ਦੇਣਾ ਗਾ ਸਾਰਾ, ਤੇ ਇਹ 'ਚ ਹੈ ਨਾ ਰੋਟੀ, ਟਿਫਨ ਸਾਰਾ ਕੁਝ ਲੈ ਕੇ ਜਾਊਂਗੀ।
ਹਾਂ, ਉਹ ਲੈ ਜੀਂ, ਜੀ ਸਦਕੇ ਲੈ ਜੀਂ, ਉਹ ਕੋਈ ਮੈਂ ਤੈਨੂੰ ਇਹ ਮਨ੍ਹਾ ਨਹੀਂ ਕਰਦਾ। ਮੈਂ ਤੈਨੂੰ ਇਹੀ ਆਹਨਾ ਵੀ ਆਹ ਪੇਪਰ ਜਿਹੜਾ ਉਹਨਾਂ ਨੇ ਤੈਨੂੰ ਦਿੱਤਾ ਨਾ, ਇੱਧਰ ਮੇਰੀ ਧਿਆਨ ਨਾਲ ਗੱਲ ਸੁਣ, ਇਹਨੇ ਕਲਾਸ ਲੰਘਾਉਣੀ ਹੈ।
ਇਸ ਕਲਾਸ ਥੋੜੀ ਨਾ, ਉਹ ਤਾਂ ਉਹਨਾਂ ਨੇ ਪੁੱਛਿਆ ਸੀਗਾ।
ਉਹਨਾਂ ਨੇ ਤੁਹਾਨੂੰ ਆਪਣੇ ਗੁਰੂਆਂ ਬਾਰੇ ਦੱਸਣਾ ਹੈ, ਠੀਕ ਹੈ, ਬਹਾਦਰੀਆਂ ਬਾਰੇ ਦੱਸਣਾ ਹੈ, ਗੁਰੂ ਨਾਨਕ ਦੇਵ ਜੀ ਬਾਰੇ ਦੱਸਣਾ ਹੈ, ਠੀਕ ਹੈ। ਉਹ ਮੁੜ ਕੇ ਉਹ ਵਿੱਚ ਨੰਬਰ ਜੁੜਨਗੇ ਤੁਹਾਨੂੰ। ਜੇ ਕਦੇ ਕਿਸੇ ਨੇ ਪੁੱਛਿਆ ਤੁਹਾਡੇ ਗੁਰੂ ਕਿੰਨੇ ਹੈ, ਕਿੰਨੇ ਗੁਰੂ ਆ ਆਪਣੇ?
10 ਗੁਰੂ।
ਹੈਂ?
10 ਗੁਰੂ।
ਅੱਛਾ, ਤੇ ਜੇ ਜੋ ਕੋਈ ਵੀ ਗੱਲ, ਕੋਈ ਵੀ ਕੁਐਸਚਨ ਇਹ ਚੋਂ ਪੁੱਛ ਸਕਦੇ ਆ, ਤੇ ਜੇ ਤੇਰਾ ਰੱਟਿਆ ਹੋਊਗਾ ਫੇਰ ਹੀ ਤੈਨੂੰ ਆਊਗਾ।
ਕੁਐਸਚਨ ਤਾਂ ਨਹੀਂ ਪੁੱਛਣੇ, ਉਹ ਤਾਂ ਲਿਖ ਕੇ ਅਸੀਂ ਆਨਸਰ ਦਿੰਦੇ ਹਾਂ ਤੁਹਾਡਾ।
ਓਹੋ।
ਤਖਤ ਕਿੰਨੇ ਆ ਆਪਣੇ?
ਇਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ ਇੱਧਰ, ਠੀਕ ਹੈ, ਤੂੰ ਯਾਦ ਆ ਤੇਰੇ ਕੁਛ ਕੁਛ ਹੈ, ਕੁਛ ਕੁਛ ਨਹੀਂ, ਠੀਕ ਹੈ, ਉਹ ਹੋ ਜਾਣਗੇ।
ਪੰਜ।
ਹੁਣ ਇਹ 267, 267 ਦੇ ਵਿੱਚੋਂ 150 ਦਾ ਜੇ ਆਪਾਂ ਕੰਮ ਕਰਾਂਗੇ, ਫੇਰ ਜਾ ਕੇ ਆਉਣਗੇ।
ਨੰਬਰ ਤਾਂ ਮੈਂ ਆਪਦੇ ਹਿਸਾਬ ਨਾਲ ਗਿਣ ਹੀ ਲਏ, ਮੈਨੂੰ ਕਿੰਨੇ ਆਉਣਗੇ।
ਹਾਂ, ਤੂੰ ਗਿਣ ਲੈ ਤੇ ਪਰ ਗਿਣਤੀ ਦੱਸ ਦੇ ਵੀ ਆਪਾਂ ਨੂੰ ਇਹਦੇ
ਇਹ ਪੂਰਾ ਹੋਊਗਾ 500 ਦਾ।
ਇਹ 500 ਦਾ ਪੇਪਰ, 500 ਵਾਲਾ ਪੇਪਰ ਕਿਹੜਾ ਹੋਇਆ ਕੁੜੇ ਤੇਰਾ?
ਮੈਨੂੰ ਨਹੀਂ ਪਤਾ।
ਲੈ।
ਇਹ 100 ਦਾ ਪੇਪਰ ਹੋ ਗਿਆ ਸਮਝ ਲਾ, 100 ਵਿੱਚੋਂ ਮੈਨੂੰ ਆ ਜਾਣਗੇ ਗੁਰੂਆਂ ਬਾਰੇ ਬੁੱਕ ਤੋਂ ਵੇਖ ਕੇ ਮੈਨੂੰ 100 ਵਿੱਚੋਂ
ਉਹ ਬੁੱਕ ਨਹੀਂ ਵੇਖਣ ਦੇਣੀ ਉਹਨਾਂ ਨੇ।
ਨਹੀਂ, ਵੇਖ ਕੇ ਏਦਾਂ ਨਹੀਂ,
ਨਾ, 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 ਨਾ। ਪੇਪਰ ਜਿਹੜਾ ਤੁਹਾਡਾ ਹੋਣਾ, ਉਹ ਐ ਹੋਣਾ, ਮੂੰਹ ਜ਼ਬਾਨੀ ਹੋਣਾ, ਕੱਲੇ ਪ੍ਰਸ਼ਨਾਂ ਦੇ ਉੱਤਰ ਹੀ ਦੇਣੇ ਆ। ਇੱਕ ਜਿਵੇਂ ਹੁਣ ਤੂੰ ਮੂਹਰੇ ਰੱਖੀ ਬੈਠੀ ਆ, ਕੁਝ ਨਹੀਂ ਚੱਲਣਾ। ਤੇ ਸਿਰਫ ਤੁਹਾਡਾ ਲਾਸਟ ਦਾ ਇਹ ਇਮਤਿਹਾਨ ਹੈ ਇੱਕ ਹਿਸਾਬ ਦਾ, ਠੀਕ ਹੈ? ਇਹਨੂੰ ਰੱਟ ਲਾ। ਆਹ ਸਮਾਨ ਤੂੰ ਸ਼ਨੀਵਾਰ ਤੱਕ ਤੈਨੂੰ ਖੁੱਲ੍ਹ ਹੈ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਐਤਵਾਰ ਮੈਨੂੰ 7 ਵਜੇ ਨੂੰ ਇਹ ਸਮਾਨ ਟੱਕਰ ਗਿਆ, ਠੀਕ ਹੈ, ਫਿਰ ਇਹ ਤੈਨੂੰ ਕੁਝ ਵੀ ਨਹੀਂ ਚਾਹੁੰਦਾ।
ਪਤਾ ਨਹੀਂ ਇਸ ਸ਼ਨੀਵਾਰ ਹੈ ਕਿ ਅਗਲੇ ਸ਼ਨੀਵਾਰ ਹੈ।
ਚਲੋ ਕੋਈ ਨਹੀਂ, ਕੱਲ੍ਹ ਨੂੰ ਸ਼ੁੱਕਰਵਾਰ, ਪਰਸੋਂ ਪਤਾ ਲੱਗ ਜੂ, ਕੱਲ੍ਹ ਨੂੰ ਸ਼ਾਮ ਨੂੰ ਲੱਗ ਜੂ। ਮੈਨੂੰ ਸ਼ੱਕ ਹੈ ਜਿਹੜੀ ਤੁਸੀਂ ਛੁੱਟੀ ਆਹਨੇ ਨਾ, ਐਸ ਨਹੀਂ ਹੋਊਗੀ, ਅਗਲੇ ਸ਼ਨੀਵਾਰ ਹੋਊਗੀ। ਠੀਕ ਹੈ?
ਬਈ ਆਏਂ ਤਾਂ
ਇੱਕ ਮੈਨੂੰ ਹੁਣ ਆਹ ਦੱਸੋ ਵੀ ਕੱਲ੍ਹ ਨੂੰ ਤੁਹਾਡੀ ਮੀਟਿੰਗ ਹੈ ਤੇ ਤੁਸੀਂ ਸਕੂਲ ਜਾਣਾ ਹੈ? ਠੀਕ ਹੈ। ਤੇ ਸਾਡੀ ਆਉਣ ਦੀ ਕੋਈ ਲੋੜ ਆ?
ਅਸੀਂ ਇਕੱਲੇ ਪੜ੍ਹ ਲਵਾਂਗੇ ਜਾਣ ਤੇ।
ਹੈਂ?
ਅਸੀਂ ਇਕੱਲੇ ਪੜ੍ਹ ਲਵਾਂਗੇ ਜਾਣ ਤੇ।
ਨਹੀਂ, ਜੇ ਤਾਂ ਸਾਨੂੰ ਆਉਣਾ ਜ਼ਰੂਰੀ ਹੈ ਤੇ ਫੇਰ ਤਾਂ ਇਹ ਦੋਨੇ ਤੇਰੇ ਮੰਮੀ ਡੈਡੀ ਚੱਲਾਂਗੇ।
ਨਾ, ਨਾ।
ਕਿਉਂ?
ਸਾਥੋਂ ਨਹੀਂ ਜਾਈਦਾ ਇੰਨੀ ਗਰਮੀ 'ਚ।
ਇੰਨੀ ਗਰਮੀ 'ਚ ਕਿ ਆ ਤਾਂ ਲੰਘਿਆ ਨਾ ਕਿਹੜਾ ਗਰਮੀ, ਤੈਨੂੰ ਦੱਸ ਮੈਂ ਕੀ ਜਹਾਜ਼ ਕਰਾ ਦਿਆਂ। ਲੈ।
ਨਾ, ਤੁਸੀਂ ਜਾਓਗੇ ਇਕੱਲੇ।
ਇੰਨੇ ਜ਼ੋਰ ਨਹੀਂ ਹੋਇਆ ਜਾਂਦਾ ਹੁੰਦਾ, ਇਹ ਵੀ ਤੈਨੂੰ ਮੈਂ ਦੱਸਾਂ।
ਬੱਸ ਤੇ ਬਹਿ ਕੇ ਜਾ ਦੇ ਦੋਨੇ।
ਕਈ ਵਾਰ
ਬੱਸ ਤੇ ਬਹਿ ਕੇ।
ਕਈ ਵਾਰ ਤਾਂ ਪ੍ਰੋਬਲਮ ਉਹ ਜਿਹੀ ਆ ਜਾਂਦੀ ਹੈ ਤੇ ਡਾਕਟਰ ਵੀ ਉਹ ਗਰਮੈਸ਼ ਵਾਲੇ ਕਮਰੇ 'ਚ ਪਾਉਂਦਾ।
ਇੱਧਰ ਸੁਣੋ, ਤਾਏ ਕੋਲੇ।
ਮੈਨੂੰ ਸ਼ੱਕ ਆ ਵੀ ਟੂਟੀ ਆ ਗਈ ਤੇ ਤੂੰ ਬੇਟਾ ਐਵੇਂ ਕਰ, ਉੱਠ।
ਇੱਧਰ ਸੁਣੋ।
ਤੇ ਟੈਂਕੀ ਚੜਾ।
ਅੰਮਾ।
ਹਾਂਜੀ।
ਜੇ ਬਹਿਣਾ ਹੋਵੇ ਨਾ ਤੁਸੀਂ ਬੱਸ ਤੇ, ਤਾਏ ਕੋਲੇ ਬੈਠੋ, ਉੱਥੇ ਪੱਖਾ ਲੱਗਿਆ ਵਾ।
ਅੱਛਾ।
ਨਿੱਕੀ ਜਿਹੀ ਪੱਖੀ।
ਵੈਸੇ ਹੀ ਹਵਾ ਲੱਗਦੀ ਰਹਿੰਦੀ ਹੈ ਬੱਸ ਦੇ ਵਿੱਚ ਤਾਂ।
ਉਹ ਤਾਂ ਸ਼ੀਸ਼ਾ ਖੋਲ੍ਹ ਕੇ ਲੱਗਦੀ ਬਿਨਾਂ ਤਾਂ ਨਹੀਂ।
ਮੈਨੂੰ ਪ੍ਰਿੰਸੀਪਲ ਦਾ ਬਸ ਕਨੈਕਟ, ਪ੍ਰਿੰਸੀਪਲ ਦਾ ਕਨੈਕਟ ਆ ਮੈਨੂੰ, ਉਹਨੂੰ ਮੈਂ ਸਾਰਾ ਕੁਝ ਪੁੱਛ ਲੈਣਾ, ਠੀਕ ਹੈ। ਉਹਦੇ ਨਾਲ ਮੇਰੀ ਗੱਲਬਾਤ ਆ, ਵਧੀਆ ਪੜ੍ਹਾਉਂਦਾ, ਵਧੀਆ ਸਾਰਾ ਕੁਝ ਸੈੱਟ ਤੁਰਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਵੇਖੋ ਜੀ,
ਕਾਕਾ ਵੀ ਆ ਗਿਆ। ਕਿੱਥੋਂ ਆਇਆ ਕਾਕੇ? ਪੜ੍ਹ ਆਇਆ?
ਖੜ ਜਾ।
ਪੜ੍ਹ ਲਿਆ?
ਹੁਣ ਮੈਂ ਚੱਲਿਆ ਜੀ ਟੈਂਕੀ ਭਰਨ ਤੇ ਟੂਟੀ ਆ ਗਈ ਹੈ।
ਪੰਪ ਨਹੀਂ ਛੱਡਿਆ।
ਛੱਡ ਕੇ ਆ, ਪਰ ਉਹ ਭਰ ਗਈ ਯਾਰ, ਚਿੱਕੜ ਕਰ, ਉਹ ਦੂਜਾ ਮਰ ਜਾਣਾ ਉਹ ਬੂਟਾ ਅੰਬਾਂ ਦਾ।
ਛੱਡ ਕੇ ਆ। ਛੱਡਿਆ ਪੁੱਤ।
ਉਹ ਟੂਟੀ ਛੱਡ, ਤੈਨੂੰ ਮੈਂ ਕਦੋਂ ਦਾ ਤਾਂ ਕਹੀ ਜਾਂਦਾ, ਤੂੰ ਤਾਂ ਬਾਲਟੀ ਵੀ ਭਰਤੀ। ਕੰਮ ਕਿਉਂ ਨਹੀਂ ਤੁਸੀਂ ਕਰਦੇ?
ਆ ਦੇਖੋ ਜੀ, ਇਹ ਏਦਾਂ ਅੱਖਾਂ ਬੰਦ।
ਆ ਲੈ ਬਾਬਾ, ਸਾਥੋਂ ਨਹੀਂ ਤੇਰੇ ਨਾਲ ਮਗਜ ਖਪਾਈ ਹੁੰਦੀ ਤੇ ਮੈਂ ਤਾਂ ਚੱਲਿਆ। ਤੇ ਹੁਣ ਤੂੰ ਸੱਚ ਆਉਣਾ ਹੈ। ਓ ਹੋ ਹੋ, ਆ ਬੰਦ ਕਰ ਛੇਤੀ ਛੇਤੀ। ਬੰਦ, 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 ਬੰਦ।
<laughs>
ਪੁੱਠਾ ਸਿੱਧਾ ਲੱਗ ਗਿਆ, ਮੇਰੀ ਕੋਈ ਗਰੰਟੀ ਨਹੀਂ।
ਐ ਗਲਤ ਲਾਤਾ।
ਲੱਗ ਲੱਗ ਲੈ, ਗਲਤ ਲੱਗ ਗਿਆ ਐਡਾ ਨਾ।
ਆ ਥੜਲਾ ਰੱਖਣਾ ਤਾਂ ਆਣਾ।
ਆ ਕੋਈ ਨਹੀਂ ਰੱਖਣਾ ਤਾਂ ਆ ਜਾਂਦਾ, ਕੋਈ ਨਹੀਂ, ਇਹਦੇ ਚ ਕਿਹੜਾ ਚੂਰੀ ਪਾਉਣੀ ਹੈ। ਆਹੋ, ਹਾਂ। ਹੋਰ ਜਾ, ਮੇਰੇ ਹਿਸਾਬ ਨਾਲ ਤਾਂ ਤੂੰ ਇਉਂ ਕਰੀ। ਓਏ ਗੱਲ ਸੁਣ ਮੇਰੀ,
ਆ ਟੱਚ ਬਟਨ ਦਾ ਲਾ ਦੇ ਸਾਰਿਆਂ ਦੇ।
ਮੈਂ ਨਾ ਆਪੇ ਲਾ ਦੂੰ। ਤੇ ਬਾਹਲੀ ਭੈੜੀ ਕੁੜੀ ਸਾਡੀ ਭਾਈ, ਠੀਕ ਹੈ ਜੀ।
ਕੋਈ ਵੀ ਨਹੀਂ ਟੱਕ ਮਿਲਾਇਆ। ਆਏ ਥੋੜੀ ਲੱਗਣਾ।
ਹਾਂ, ਮੈਂ ਚਲਾ ਕੇ ਮਾਰੂ ਵਿਹੜੇ ਚ ਜੇ ਮੇਰੇ ਨੇੜੇ ਆਈ। ਮੈਂ ਆਪੇ ਦਿਮਾਗ ਲਾ। ਅੱਛਾ, ਤੇ
ਲੜ ਗਿਆ ਦਿਮਾਗ। ਖਿਲਾਰਤਾ ਸਮਾਨ।
ਆਹ ਲੈ ਲਓ ਭਾਈ, ਤੁਹਾਨੂੰ ਸੰਭਲਣਾ ਹੋਊ ਤੇ ਮੈਥੋਂ ਜਾਊ ਟੁੱਟ ਤੇ ਮੁੜ ਕੇ ਕਲੇਸ਼ ਵਧੂ, ਕਲੇਸ਼ ਨਾ ਵਧਣ ਕਾਰਨ ਫਿਰ ਲੜਾਈ ਵਧੂ, ਲੜਾਈ ਦੇ ਵਧਣ ਕਾਰਨ ਫਿਰ ਭੱਜੋ ਭੱਜੋ ਹੋਊਗੀ, ਭੱਜੋ ਭੱਜੋ ਦੇ ਹੋਣ ਨਾਲ ਕੰਮ ਖਰਾਬ।
ਤਾਂ ਹੀ ਕਹਿੰਦੀ ਸੀ ਕਿ ਮੈਂ ਗਲਤ ਲੱਗਣੇ ਲੱਗ ਗਿਆ ਸੀਗਾ।
ਜੇ ਤਾਂ ਤੂੰ ਆਹ ਸਮਾਨ ਵਾਲੇ ਡੱਬੇ ਐਨ ਸ਼ਨੀਵਾਰ ਤੋਂ ਪਹਿਲਾਂ ਪਹਿਲਾਂ ਸਾਂਭ ਲਏਂਗੀ, ਇਹ ਤੇਰੇ ਬਚ ਜਾਣਗੇ, ਠੀਕ ਹੈ।
ਲੱਗ ਗਈ ਨਾ।
ਆ ਜਿਹੜਾ ਤੁਹਾਡਾ ਸਮਾਨ ਹੈ ਇਹ ਵੀ ਵਿੱਚ ਟਿਕਿਆ ਹੋਊਗਾ।
ਗਲਤ।
ਜੇਕਰ ਨੰਨੂ ਨੇ ਇਹ, ਹਾਂ।
ਹਾਂ ਪੁੱਤ। ਹਾਂਜੀ।